ਤੇ ਭੁੱਲਿਆ ਸਭੇ ਵਿਆਪਣ ਰੋਗ, ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਸੋ ਇਸ ਤਰ੍ਹਾਂ ਦੇ ਨਾਲ ਸੁੱਖ ਨਹੀਂ ਹੋਇਆ ਕਰਦਾ। ਇੱਕ ਵਾਰੀ ਇੰਦਰ ਰਾਜਾ, ਜਿਸ ਕੋਲ ਇੱਥੇ ਦੇ ਰਾਜੇ ਨਾਲੋਂ 10 ਅਰਬ ਗੁਣਾ ਜ਼ਿਆਦਾ ਸੁੱਖ ਹੈ, 10 ਅਰਬ ਗੁਣਾ, ਤੇ ਭੋਗਾਂ ਦਾ ਕੋਈ ਅੰਤ ਨਹੀਂ ਹੈ। ਨਹਿਰਾਂ ਸੁਨਹਿਰੀ ਤੇ ਰੁਪਹਿਰੀ ਚੱਲਦੀਆਂ ਨੇ ਉਹਦੇ 'ਚ। ਤੇ ਲੰਦਨ ਬਾਗ ਜਿਹੜਾ ਹੈ, ਨੰਦਨ ਬਾਗ ਕਹਿੰਦੇ ਨੇ, ਉਹਦੇ ਮੁਕਾਬਲੇ ਤੇ ਦੁਨੀਆ 'ਚ ਕੋਈ ਬਾਗ ਹੋਇਆ ਹੀ ਨਹੀਂ ਹੈ। ਇੰਨਾ ਮੋਹਣੀਆਂ ਉਹਦੇ ਕੋਲ, ਅਪਛਰਾਵਾਂ ਉਹਦੇ ਕੋਲ, ਹੋਰ ਸੁੱਖਾਂ ਦੀ ਕੋਈ ਗਿਣਤੀ ਮਿਣਤੀ ਨਹੀਂ। ਆਪਣੇ ਗੁਰੂ ਨੂੰ ਕਹਿਣ ਲੱਗਿਆ ਕਿ ਗੁਰੂ ਮਹਾਰਾਜ, ਮੈਂ ਸਭ ਕੁਛ ਦਾ ਮਾਲਕ ਹਾਂ, ਮੇਰੇ ਜਿੰਨਾ ਐਸ਼ਵਰਜ ਕਿਸੇ ਕੋਲ ਨਹੀਂ ਹੈ, ਪਰ ਵਜ੍ਹਾ ਕੀ ਹੈ ਮੈਂ ਸ਼ਾਂਤ ਕਿਉਂ ਰਹਿਣਾ? ਗੁਰੂ ਬੜਾ ਸਿਆਣਾ ਸੀ, ਕਹਿਣ ਲੱਗਿਆ ਇੰਦਰ, ਜੋ ਸੁੱਖ ਦਾ ਰਾਹ ਹੈ ਤੂੰ ਉਸ 'ਤੇ ਚੱਲਿਆ ਨਹੀਂ ਹੈ, ਦੁੱਖਾਂ ਦੇ ਰਾਹ 'ਤੇ ਚੱਲਦਾ, ਇਸ ਕਰਕੇ ਦੁੱਖ ਆਉਂਦੇ ਨੇ। ਤੇ ਜੇ ਤਾਂ ਇਹ ਗੱਲ ਸਮਝਣੀ ਹੈ ਤਾਂ ਮਾਤ ਲੋਕ ਚਲੇ ਜਾ, ਕਿਤੇ ਮਹਾਤਮਾ ਦੇਖ ਲਈ, ਉਹਨਾਂ 'ਤੇ ਪੁੱਛ ਲਈ। ਸੋ ਇਸ ਤਰ੍ਹਾਂ ਹੀ ਉਹਨੇ ਕਰਿਆ, ਸਵਰਗ ਦੇ ਚਾਰ ਫਲ ਲੈ ਕੇ ਮਹਾਤਮਾ ਦੀ ਢੂੰਡ 'ਚ ਨਿਕਲ ਗਿਆ। ਇੱਕ ਥਾਂ ਕੀ ਦੇਖਦਾ, ਨਦੀ ਦੇ ਖਾਨ ਥਾਂ ਦੇ ਉੱਤੇ ਕੰਢੇ 'ਤੇ ਚਾਰ ਮਹਾਤਮਾ ਬੈਠੇ ਨੇ। ਅੰਦਾਜ਼ਾ ਲਾਇਆ ਵੀ ਇਹ ਤਾਂ ਬੜੇ ਸੁਖੀ ਹੋਣੇ ਆ। ਜਿਸ ਵਕਤ ਕੋਲ ਆ ਗਿਆ, ਆਵਾਜ਼ ਦਿੱਤੀ ਕਿ ਮਹਾਰਾਜ ਮੈਂ ਤੁਹਾਨੂੰ ਮਿਲਣ ਵਾਸਤੇ ਆਇਆ, ਮੈਂ ਇੰਦਰਾ ਸਵਰਗ ਦਾ ਰਾਜਾ ਹਾਂ, ਕਿਰਪਾ ਕਰਕੇ ਮੈਂ ਕੁਛ ਪੁੱਛਣ ਵਾਸਤੇ ਆਇਆ। ਜਦ ਅੱਗੇ ਦੇਖਿਆ ਤਾਂ ਮਹਾਤਮਾ ਸਮਾਧੀ ਲਈ ਬੈਠੇ ਨੇ, ਕੋਈ ਜਵਾਬ ਹੀ ਨਾ ਦਿੱਤਾ। ਚਾਰ ਫਲ ਲੈ ਕੇ ਆਇਆ ਸੀ, ਉਹ ਮਹਾਤਮਾ ਦੇ ਅੱਗੇ ਰੱਖਦੇ ਵੀ ਸਮਾਧੀ ਤੋਂ ਉਥਾਨ ਹੋਣਗੇ, ਫੁਰਨਾ ਬਣੇਗਾ, ਫੇਰ ਇਹ ਗੱਲ ਕਰਨਗੇ। ਆਪ ਲੁੱਕ ਕੇ ਬਹਿ ਗਿਆ। ਮਹਾਤਮਾ ਵੱਡੇ ਨੇ ਨੇਤਰ ਖੋਲ੍ਹੇ, ਦੇਖਿਆ ਚਾਰ ਫਲ ਪਏ ਨੇ। ਉਹਦੇ ਬਾਅਦ ਨੇਤਰ ਫੇਰ ਬੰਦ ਕਰ ਲਏ, ਕਿਉਂਕਿ ਜੋ ਆਤਮਾ ਦਾ ਰਸ ਹੈ ਨਾ, ਮਹਾਨ ਰਸ ਹੈ, ਉਹਦਾ ਕੋਈ ਮੁਕਾਬਲਾ ਨਹੀਂ ਕਰਦਾ। ਜਿਹਦੇ ਅੰਦਰ ਆਤਮਾ ਦਾ ਰਸ ਆ ਗਿਆ ਉਹਨੂੰ ਖਾਲਸਾ ਕਹਿੰਦੇ ਨੇ। ਆਤਮ ਰਸ ਜੇ ਜਾਨ ਹੀ ਸੋ ਹੈ ਖਾਲਸ ਦੇਵ। ਉਹਦੀ ਪਦਵੀ ਕਿੱਡੀ ਹੈ, ਪਦ ਬ੍ਰਹਮ ਹੈ, ਮੋਹ ਮੈ ਤਾਸ ਮੈ ਰੰਚਕ ਨਹੀਂ ਪਏ।
ਉਸ ਵੇਲੇ ਮਹਾਤਮਾ ਨੇ ਨੇਤਰ ਬੰਦ ਕਰ ਲਏ। ਉਹਨੇ ਕਿਹਾ ਫੁਰਨਾ ਪੈਦਾ ਕਰੀਏ। ਉਹਨੇ ਇੱਕ ਫਲ ਜਾ ਕੇ ਚੁੱਕ ਲਿਆ, ਦਰਖਤ ਦੇ ਉਹਲੇ ਹੋ ਕੇ ਬਹਿ ਗਿਆ। ਮਹਾਤਮਾ ਸਮਾਧੀ ਤੋਂ ਉਥਾਨ ਹੋਏ ਚਾਰੇ। ਵੱਡੇ ਮਹਾਤਮਾ ਕਹਿਣ ਲੱਗੇ ਕਿ ਪਿਆਰਿਓ, ਇੱਥੇ ਕੋਈ ਪ੍ਰੇਮੀ ਆਇਆ ਸੀ, ਅਸੀਂ ਦੇਖਿਆ ਤਾਂ ਹੈ ਨਹੀਂ, ਪਰ ਜਦ ਸਾਡੇ ਨੇਤਰ ਖੁੱਲ੍ਹੇ ਸੀ ਤਾਂ ਚਾਰ ਫਲ ਪਏ ਸੀ, ਹੁਣ ਤਿੰਨ ਫਲ ਨੇ, ਆਪਣੇ ਵਿੱਚੋਂ ਤਾਂ ਨਹੀਂ ਕਿਸੇ ਨੇ ਲੈ ਲਏ। ਪਹਿਲਾਂ ਮਹਾਤਮਾ ਕਹਿਣ ਲੱਗਾ ਕਿ ਮਹਾਰਾਜ, ਮੈਂ ਸ਼ਪਥ ਲੈਂਦਾ ਕਿ ਮੈਨੂੰ ਆਤਮ ਰਸ ਭੁੱਲ ਜਾਵੇ ਅਤੇ ਮੇਰਾ ਸਰੀਰ ਭਾਰਾ ਹੋ ਜਾਵੇ, ਮੈਨੂੰ ਇਹ ਦੋਸ਼ ਲੱਗ ਜਾਏ ਜੇ ਮੈਂ ਫਲ ਚੁੱਕਿਆ ਹੋਵੇ। ਹੈਰਾਨ ਹੋ ਕੇ ਸੁਣ ਲਿਆ ਉਸਨੇ ਵੀ ਐਂ ਕਹਿੰਦੇ ਨੇ। ਅਤੇ ਦੂਸਰਾ ਮਹਾਤਮਾ ਕਹਿਣ ਲੱਗਾ ਕਿ ਮਹਾਰਾਜ, ਜੇ ਮੈਂ ਫਲ ਚੁੱਕਿਆ ਹੋਇਆ, ਮੈਨੂੰ ਇਹ ਦੋਸ਼ ਲੱਗੇ ਕਿ ਮੈਨੂੰ ਆਤਮ ਰਸ ਭੁੱਲ ਜਾਵੇ ਅਤੇ ਮੈਂ ਬਾਦਸ਼ਾਹ ਬਣ ਜਾ, ਰਾਜਾ ਬਣ ਜਾ। ਹੈਰਾਨ ਹੋ ਗਿਆ ਬਈ ਇਹ ਤਾਂ ਦੋਸ਼ ਲਾਉਂਦੇ ਨੇ ਰਾਜਾ ਬਣਨਾ, ਇਹਨਾਂ ਦੇ ਕੋਲ ਤਾਂ ਕੋਈ ਬਹੁਤ ਉੱਚੀ ਚੀਜ਼ ਆ ਜਿਹੜੀ ਬਾਦਸ਼ਾਹ ਨੂੰ ਵੀ ਪ੍ਰਾਪਤ ਨਹੀਂ, ਇਹ ਤਾਂ ਕੋਈ ਦਰਜਾ ਇਹਨਾਂ ਦਾ ਉੱਚਾ ਹੈ। ਗੁਰੂ ਮਹਾਰਾਜ ਕਹਿੰਦੇ ਆ ਪਿਆਰਿਓ, ਜਿਹਦੇ ਹਿਰਦੇ 'ਚ ਨਾਮ ਵਸ ਗਿਆ ਨਾ, ਉਹਦੇ ਮੂਹਰੇ ਰਾਜੇ ਦੁਨੀਆ ਦੇ ਕੁਛ ਵੀ ਨਹੀਂ ਹੁੰਦੇ। ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਰਵਾਜ਼ਾ। ਅੱਜ ਇਹ ਤਖਤ 'ਤੇ ਬੈਠੇ ਆ, ਕੱਲ੍ਹ ਨੂੰ ਇਹਨਾਂ ਨੂੰ ਪੁੱਛਦਾ ਨਹੀਂ, ਰਿਕਸ਼ਾ ਵਾਲਾ ਵੀ ਨਹੀਂ ਬਿਠਾਉਂਦਾ। ਇਹ ਤਾਂ ਝੂਠੇ ਰਾਜੇ ਨੇ। ਅੱਜ ਦੁਨੀਆ ਖੜ੍ਹੀ ਆ, ਦਰਵਾਜ਼ੇ ਮੱਲੇ ਹੋਏ ਨੇ, ਕੱਲ੍ਹ ਨੂੰ ਤੁਰਿਆ ਜਾਂਦਾ ਕੋਈ ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਉਂਦਾ। ਬੜੇ ਦੁਖੀ ਹੁੰਦੇ ਨੇ ਵੀ ਆਹ ਲੋਕ ਸਾਡੇ ਕੋਲ ਆਉਂਦੇ ਸੀ, ਹੁਣ ਆਉਂਦਾ ਹੀ ਨਹੀਂ ਕੋਈ ਵੀ, ਕਿੱਧਰ ਚਲੇ ਗਏ ਲੋਕ? ਆ ਆਪਣੇ ਹਿੱਤ ਦੇ ਬੰਨੇ ਹੋਏ, ਕੋਈ ਹੋਰ ਰਾਜਾ ਆ ਗਿਆ ਉਹਦੇ ਕੋਲ ਚਲੇ ਜਾਣਗੇ। ਸੋ ਰਾਜ ਸੁੱਖ ਨਹੀਂ ਹੁੰਦਾ, ਦੁੱਖਾਂ ਦਾ ਘਰ ਹੁੰਦਾ। ਸੋ ਕਹਿਣ ਲੱਗਿਆ ਕਿ ਜੇ ਮੈਂ ਚੁੱਕਿਆ ਹੋਵੇ ਤਾਂ ਮੈਨੂੰ ਆਤਮ ਰਸ ਭੁੱਲ ਜਾਵੇ ਤਾਂ ਮੈਂ ਰਾਜਾ ਬਣ ਜਾਵਾਂ, ਕਿਉਂਕਿ ਜੋ ਅਸਲੀ ਰਾਜਾ ਗੁਰੂ ਮਹਾਰਾਜ ਨੇ ਸੰਸਾਰ ਦਾ ਦੱਸਿਆ ਹੈ, ਉਹ ਬੰਦਗੀ ਕਰਨ ਵਾਲਿਆਂ ਨੂੰ ਦੱਸਿਆ ਹੈ। ਸੱਚੇ ਉਹ ਪਾਤਸ਼ਾਹ ਸੱਚੇ ਨਾਲ ਰਤੇ ਜਿਹੜੇ, ਉਹ ਪਾਤਸ਼ਾਹ ਸੱਚੇ ਨਾਲ ਰਤੇ ਜਿਹੜੇ।
ਜਿਹੜੇ। ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਰਾਜਾ ਸਗਲੀ ਸ੍ਰੇਸ਼ਟ ਕਾ ਹਰ ਨਾਮ ਮਨ ਭਿੰਨ। ਜਿਹੜਾ ਦੁਨੀਆ ਦਾ ਰਾਜ ਹੈ, ਐਸੋ ਰਾਜ ਨਾ ਕਿਤੇ ਕਾ ਜਿਤ ਨਹਿ ਤ੍ਰਿਪਤੀ ਜੈ। ਰਾਜ ਮਿਲਖ ਸਿਕਦਾਰੀਆਂ ਅਗਨੀ ਮੇਂ ਜਾਲ, ਕਹਿੰਦੇ ਅੱਗ ਦੇ ਵਿੱਚ ਜਾਲਦੇ ਇਹਨੂੰ, ਕਿਉਂਕਿ ਪਰਮੇਸ਼ਰ ਨੂੰ ਭੁਲਾ ਦਿੰਦੀ ਹੈ। ਸੋ ਕਹਿਣ ਲੱਗਿਆ, ਮਹਾਰਾਜ ਮੈਨੂੰ ਇਹ ਦੋਸ਼ ਲੱਗੇ ਕਿ ਮੈਂ ਆਤਮ ਰਸ ਭੁੱਲ ਜਾਵਾਂ ਤੇ ਸੰਸਾਰ ਦਾ ਰਾਜਾ ਬਣ ਜਾ। ਤੀਸਰਾ ਕਹਿਣ ਲੱਗਿਆ ਕਿ ਮਹਾਰਾਜ ਮੈਂ ਸ਼ਪਥ ਲੈਨਾ, ਜੇ ਮੈਂ ਫਲ ਚੁੱਕਿਆ ਹੋਵੇ ਤਾਂ ਦੋਸ਼ ਲੱਗੇ ਮੈਂ ਆਤਮ ਰਸ ਭੁੱਲ ਜਾਵਾਂ ਤੇ ਮਹਾ ਨੀਚ ਪਦਵੀ ਇੰਦਰ ਦੀ ਪ੍ਰਾਪਤ ਕਰ ਲਵਾਂ। ਇੰਦਰ ਨੇ ਸੁਣ ਲਿਆ, ਮੇਰੀ ਪਦਵੀ ਇਹ ਤਾਂ 100 ਜੱਗ ਨਿਰਵਿਘਨ ਕੀਤਾ ਜਾਵੇ ਤਾਂ ਜਾ ਕੇ ਮਿਲਦੀ ਹੈ। ਉਹ ਵੀ ਮਿਲ ਗਈ, ਮਿਲ ਗਈ, ਨਹੀਂ ਵਿਘਨ ਪਾਏ ਦਿੰਦਾ ਮੈਂ। ਇਹਨੂੰ ਤਾਂ ਮਹਾਨੀਚ ਪਦਵੀ ਕਹਿੰਦੇ ਨੇ। ਕਿਉਂ? ਤਪ ਕਰਕੇ ਸਵਰਗ ਲੋਕਾਂ 'ਚ ਜਾਂਦੇ ਨੇ, ਦਾਨ ਕਰਕੇ, ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਹੇ ਕੇ ਜਾਏ। ਉੱਥੇ ਉਹਦੀ ਮਿਆਦ ਬੰਨ੍ਹ ਦਿੱਤੀ ਜਾਂਦੀ ਹੈ ਵੀ ਇਹਦਾ ਪੁੰਨ ਇੰਨਾ ਚਿਰ ਲੱਗੂਗਾ। ਉਹਦੇ ਗਲ 'ਚ ਫੁੱਲ ਪਾ ਦਿੰਦੇ ਨੇ, ਫੁੱਲਾਂ ਦੀ ਮਾਲਾ। ਉਹ ਇੱਕ ਸਾਲ ਲੰਘਦਾ ਤਾਂ ਫੁੱਲ ਸੁੱਕ ਜਾਂਦਾ, ਫਿਰ ਦੂਜਾ, ਫਿਰ ਤੀਜਾ, ਫਿਰ ਚੌਥਾ। ਜਦ 5-7 ਕੁ ਰਹਿ ਜਾਂਦੇ ਨੇ, ਫਿਕਰ ਪੈ ਜਾਂਦਾ ਵੀ ਇਹ ਤਾਂ ਗਏ ਮੇਰੇ, ਮੈਂ ਹੁਣ ਕੀ ਕਰੂੰ, ਕਿਹੜੀ ਜੂਨ 'ਚ ਗਿਰੂੰ। ਨਖੇਧ ਜੂਨੀਆਂ 'ਚ ਚਲਿਆ ਜਾਂਦਾ। ਇੱਕ ਵਾਰੀ ਸ਼੍ਰੀ ਰਾਮਚੰਦਰ ਜੀ ਮਹਾਰਾਜ ਵਸ਼ਿਸ਼ਟ ਜੀ ਨੂੰ ਕਹਿਣ ਲੱਗੇ ਕਿ ਵਸ਼ਿਸ਼ਟ ਜੀ ਤੁਸੀਂ ਕਥਾ ਕਰੋ ਅਧਿਆਤਮਵਾਦ, ਰਿਸ਼ੀ ਮੁਨੀ ਸਾਰੇ ਆਏ ਹੋਏ ਨੇ ਤੇ ਬੜਾ ਆਨੰਦ ਆਏਗਾ ਕਥਾ ਦਾ। ਸੰਗਤ ਜੁੜ ਗਈ ਤੇ ਰਾਮਚੰਦਰ ਜੀ ਬੈਠੇ ਨੇ, ਵਸ਼ਿਸ਼ਟ ਜੀ ਬੈਠੇ ਨੇ, ਵਿਸ਼ਵਾਮਿੱਤਰ ਬੈਠੇ ਨੇ, ਹੋਰ ਚੰਗੇ ਚੰਗੇ ਮਹਾਂਪੁਰਖ ਬੈਠੇ ਨੇ। ਉਹਨਾਂ ਨੇ ਕਥਾ ਸ਼ੁਰੂ ਕਰ ਦਿੱਤੀ। ਲੇਕਿਨ ਜਦ ਟਿਕਾਓ ਹੋ ਗਿਆ ਬਹੁਤ, ਤਾਂ ਸ਼੍ਰੀ ਰਾਮਚੰਦਰ ਜੀ ਨੇ ਜ਼ੋਰ ਨਾਲ ਤਾਲੀ ਮਾਰੀ ਹੱਥ ਤੇ, ਤੇ ਨਾਲ ਉੱਚੀ ਜਗ੍ਹਾ ਹੱਸ ਪਏ। ਉਸ ਵੇਲੇ ਵਸ਼ਿਸ਼ਟ ਜੀ ਨੇ ਕਥਾ ਬੰਦ ਕਰਕੇ ਪੁੱਛਿਆ, ਕਹਿਣ ਲੱਗੇ ਮਹਾਰਾਜ ਮਹਾਂਪੁਰਸ਼ਾਂ ਦਾ ਹੱਸਣਾ ਬੋਲਣਾ ਬਗੈਰ ਮਤਲਬ ਤੋਂ ਨਹੀਂ ਹੋਇਆ ਕਰਦਾ। ਕੋਈ ਐਸਾ ਭੇਤ, ਐਸੀ ਬਾਤ ਤੁਹਾਡੇ ਸਾਹਮਣੇ ਆਈ ਹੈ ਜਿਹਦੇ ਕਰਕੇ ਆਪ ਇੰਨੇ ਜ਼ੋਰ ਦੀ ਹੱਸੇ ਹੋ। ਕਿਰਪਾ ਕਰੋ ਸਾਨੂੰ ਵੀ ਪਤਾ ਲੱਗੇ।
ਤੇ ਆਪਣੀ ਮਾਇਆ ਸੰਕੋਚ ਲਓ, ਜੇ ਗੋਝ ਗੱਲ ਹੈ ਤਾਂ ਸਾਨੂੰ ਉਸ ਦਾ ਵੀ ਪਤਾ ਲੱਗਣਾ ਚਾਹੀਦਾ। ਕਹਿੰਦੇ ਵਸ਼ਿਸ਼ਟ ਜੀ, ਮੈਂ ਤਾਂ ਕੀੜੇ ਨੂੰ ਦੇਖ ਕੇ ਹੱਸਿਆ। ਧਿਆਨ ਨਾਲ ਦੇਖਿਆ ਵਸ਼ਿਸ਼ਟ ਨੇ, ਕੀੜੇ ਦੀਆਂ ਦੋ ਲੱਤਾਂ ਪਿਛਲੀਆਂ ਟੁੱਟੀਆਂ ਹੋਈਆਂ ਨੇ, ਉਹ ਕੰਧ 'ਤੇ ਚੜ੍ਹਦਾ, ਦੋ ਲੱਤਾਂ ਦੇ ਭਾਰ 'ਤੇ ਪਿਛਲੇ ਡੁੰਡ ਜਿਹੇ ਦੇ ਭਾਰ ਉਹ ਕੰਧ ਨਾਲ ਚਿੰਬੜ ਨਹੀਂ ਸਕਦੀਆਂ, ਉਹ ਥੋੜ੍ਹਾ ਜਿਹਾ ਚੜ੍ਹ ਕੇ ਥੱਲੇ ਆ ਜਾਂਦਾ। ਕਹਿੰਦੇ ਮੈਂ ਤਾਂ ਇਹਨੂੰ ਦੇਖ ਕੇ ਹੱਸਿਆ। ਬੜੇ ਧਿਆਨ ਨਾਲ ਦੇਖਿਆ, ਕਹਿਣ ਲੱਗੇ ਮਹਾਰਾਜ ਇਹਦੇ 'ਚ ਤਾਂ ਹੱਸਣ ਦਾ ਕਾਰਨ ਹੀ ਕੋਈ ਨਹੀਂ, ਇਹ ਕੀੜੇ ਤੇ ਦੋ ਲੱਤਾਂ ਹੈ ਨਹੀਂ, ਇਹ ਚੜ੍ਹਦਾ ਗਿਰ ਜਾਂਦਾ, ਸਭ ਨੂੰ ਇਹ ਪਤਾ ਦੁਨੀਆ ਭਰ 'ਚ, ਇਹਦੇ ਹੱਸਣ ਦਾ ਕੀ ਕਾਰਨ ਹੈ? ਜੋ ਕਾਰਨ ਹੈ ਉਹ ਦੱਸੋ, ਕਿਰਪਾ ਕਰਕੇ ਮਾਇਆ ਸੰਕੋਚੋ, ਸਾਨੂੰ ਵੀ ਪਤਾ ਲੱਗ ਜਾਏ। ਕਹਿਣ ਲੱਗੇ ਵਸ਼ਿਸ਼ਟ ਜੀ, ਅੱਜ ਤੋਂ ਪਹਿਲਾਂ ਇਹ ਕੀੜਾ 14 ਵਾਰੀ ਇੰਦਰ ਦੇ ਤਖਤ 'ਤੇ ਬੈਠ ਚੁੱਕਿਆ। ਇਹਦੀ ਸਿਮਰਤੀ ਦੇ ਵਿੱਚ ਭੋਗ ਐਨੇ ਰਚ ਗਏ, ਕੀੜਾ ਬਣਿਆ ਹੋਇਆ, ਲੱਤਾਂ ਟੁੱਟੀਆਂ ਹੋਈਆਂ, ਤੇ ਕਹਿੰਦੇ ਫੁਰਨਾ ਕਰ ਰਿਹਾ ਸੀ ਵੀ ਮੈਂ ਛੇਤੀ ਛੇਤੀ 84 ਦਾ ਚੱਕਰ ਕੱਟ ਕੇ ਮਨੁੱਖ ਬਣਾ ਤੇ ਫੇਰ ਮੁੜ ਕੇ ਜੱਗ ਕਰਾਂ ਤੇ ਫੇਰ ਇੰਦਰ ਦੇ ਰਾਜ ਸਾਂਭਾਂ। ਸਾਡੇ ਹੱਸਣ ਦਾ ਕਾਰਨ ਇਹ ਸੀ ਕਿ ਮੂਰਖ ਨੂੰ ਇਹ ਨਹੀਂ ਪਤਾ ਵੀ ਜਿਹੜੀ ਪਦਵੀ ਪ੍ਰਾਪਤ ਕਰਕੇ ਫੇਰ ਗਿਰ ਜਾਈਦਾ ਉਹ ਤਾਂ ਕੱਚੀ ਹੁੰਦੀ ਹੈ। ਇਹਨੂੰ ਚਾਹੀਦਾ ਸੀ ਕਿ ਮਹਾਂਪੁਰਸ਼ਾਂ ਦੇ ਕੋਲ ਜਾ ਕੇ ਗਿਆਨ ਹਾਸਲ ਕਰ ਦਿੰਦਾ। ਕਬਹੂ ਸਾਧ ਸੰਗਤ ਤੇ ਪਾਵੇ, ਉਸ ਸਥਾਨ ਤੇ ਬਾਹਰ ਨਾ ਆਵੇ। ਅੰਤਰ ਹੋਏ ਗਿਆਨ ਪ੍ਰਕਾਸ਼, ਉਸ ਸਥਾਨ ਕਾ ਨਹੀਂ ਵਿਨਾਸ਼। ਮਨ ਤਨ ਨਾਮ ਰਤੇ ਏਕ ਰੰਗ, ਸਦਾ ਵਸੇ ਪਾਰ ਬ੍ਰਹਮ ਕੇ ਸੰਗ। ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਮਿਟ ਗਏ ਗਵਨ ਪਾਏ ਵਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਕਹਿੰਦੇ ਇਹ ਨਹੀਂ ਪਤਾ ਵੀ ਮੈਂ ਬੰਦਗੀ ਕਰਾਂ ਮਹਾਂਪੁਰਸ਼ਾਂ ਦੇ ਨਾਲ ਰਲ ਕੇ, ਤੇ ਜਿਹੜੇ ਕਰਕੇ ਵਾਰ-ਵਾਰ ਮਨੁੱਖ ਜਨਮ ਮਿਲਦਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਹਿੰਦੇ ਨਾਮ ਨਹੀਂ ਜਪਦਾ, ਪਰਮ ਪਦ ਦੀ ਪ੍ਰਾਪਤੀ ਨਹੀਂ ਕਰਦਾ, ਮੁੜ ਮੁੜ ਕੇ ਇੰਦਰ ਬਣਦਾ, ਮੁੜ ਮੁੜ ਕੇ ਗਿਰਦਾ। ਅੱਜ 14 ਵਾਰੀ ਕਰਨ ਤੋਂ ਬਾਅਦ ਹੁਣ ਫੇਰ 15ਵੀਂ ਵਾਰੀ ਦਾ ਫੁਰਨਾ ਲੈ ਰਿਹਾ। ਸੋ ਕਹਿਣ ਲੱਗੇ ਜਿਹੜੀ ਇਹ ਵਾਸ਼ਨਾ ਹੈ ਦੁੱਖਾਂ ਦਾ ਕਾਰਨ ਹੋਇਆ ਕਰਦੀ। ਇੰਦਰ ਨੇ ਸੁਣ ਲਈ ਬਾਤ ਵੀ ਮੇਰੀ ਪਦਵੀ ਨੂੰ ਤਾਂ ਮਹਾਨੀਚ ਪਦਵੀ ਕਹਿੰਦੇ ਨੇ। ਚੌਥੇ ਮਹਾਤਮਾ ਜਿਹੜੇ ਵੱਡੇ ਸੀ ਉਹ ਕਹਿਣ ਲੱਗੇ ਜੇ ਅਸੀਂ ਝੂਠ ਬੋਲਦੇ ਹੋਈਏ, ਮੈਨੂੰ ਇਹ ਦੋਸ਼ ਲੱਗੇ ਕਿ ਮੈਂ ਵਿਸ਼ਵਾਨਾਥ ਮੰਦਰ ਦਾ ਵੱਡਾ ਪੁਜਾਰੀ ਬਣ ਜਾਵਾਂ, ਵੱਡਾ ਬਣ ਜਾਵਾਂ ਹੈੱਡ।
ਕਿਉਂ ਮਾੜਾ ਇਹ ਸਾਧ ਸੰਗਤ ਜੀ? ਇੱਕ ਵਾਰੀ ਐਸਾ ਹੈ ਕਿ ਇੱਕ ਸਾਧੂ ਜਾ ਰਿਹਾ ਸੀ, ਚੁਰਾਹੇ ਦੇ ਵਿੱਚ ਇੱਕ ਕੁੱਤਾ ਬੈਠਾ ਸੀ। ਉਹ ਕੁੱਤਾ ਉਹ ਸਾਧੂ ਨੂੰ ਖੜਾ ਹੋ ਕੇ ਭੌਂਕਣ ਲੱਗ ਗਿਆ। ਉਹ ਸਾਧੂ ਨੇ ਡੰਡਾ ਮਾਰਿਆ, ਉਹ ਹੋਰ ਜ਼ਿਆਦਾ ਭੌਂਕਣ ਲੱਗ ਗਿਆ। ਉਸ ਵੇਲੇ 5000 ਸਾਲ ਪਹਿਲਾਂ ਭਾਰਤ ਵਾਸੀਆਂ ਨੂੰ ਟੈਲੀਪੈਥੀ ਦੇ ਨਾਲ ਸਭ ਜਾਨਵਰਾਂ ਦੀ ਬੋਲੀ ਸਮਝ ਆ ਜਾਂਦੀ ਸੀ। ਉਹ ਕੁੱਤੇ ਨੇ ਸ਼੍ਰੀ ਰਾਮਚੰਦਰ ਜੀ ਦੀ ਕਚਹਿਰੀ 'ਚ ਜਾ ਕੇ ਕਿਹਾ ਕਿ ਮਹਾਰਾਜ, ਇਹ ਸਾਧੂ ਨੇ ਮੇਰੇ ਬੇਮਤਲਬਾ ਡੰਡਾ ਮਾਰਿਆ। ਸਾਧੂ ਨੂੰ ਬੁਲਾ ਲਿਆ ਗਿਆ। ਕਹਿਣ ਲੱਗੇ, ਤੂੰ ਡੰਡਾ ਕਿਉਂ ਮਾਰਿਆ? ਕਹਿੰਦੇ, ਮੈਨੂੰ ਭੌਂਕਦਾ ਸੀ। ਰਾਮਚੰਦਰ ਜੀ ਕਹਿਣ ਲੱਗੇ, ਤੂੰ ਭੌਂਕਦਾ ਕਿਉਂ ਸੀ? ਕਹਿੰਦਾ, ਮੈਂ ਤਾਂ ਇਹਨੂੰ ਦੱਸਦਾ ਸੀ, ਇਹਨੇ ਨਹੀਂ ਸਮਝੀ ਗੱਲ, ਵੀ ਤੂੰ ਸਾਧੂ ਤਾਂ ਹੋ ਗਿਆ, ਕਿਤੇ ਖਾਣ ਪੀਣ ਦੇ ਪੇਟੂ ਨਾ ਬਣ ਜੀ, ਖਾਈ ਪੀ ਜਾਵੇਂ, ਰੱਬ ਦਾ ਵੀ ਨਾਂ ਲਈ ਨੇ, ਮੇਰੇ ਵਾਲਾ ਹਾਲ ਹੋਊ ਤੇਰਾ। ਕਹਿਣ ਲੱਗਿਆ, ਮਹਾਰਾਜ ਮੈਂ ਤਾਂ ਇਹਨੂੰ ਇਹ ਗੱਲ ਸਮਝਾਈ ਸੀ ਸਾਧੂ ਨੂੰ। ਕਹਿੰਦੇ ਇਹ ਮੰਦਰ ਦਾ, ਮੈਂ ਵੱਡੇ ਮੰਦਰ ਦਾ ਪੁਜਾਰੀ ਸੀਗਾ, ਤੇ ਜਦ ਮੈਂ ਜੋਤ ਜਗਾਉਣੀ ਤਾਂ ਮੇਰੀਆਂ ਉਂਗਲੀਆਂ ਨਾਲ ਘਿਓ ਲੱਗ ਜਾਂਦਾ ਸੀ। ਕਹਿੰਦਾ ਮੈਂ ਮੂੰਹ ਵਿੱਚ ਪਾ ਕੇ ਚੱਟ ਲੈਣਾ। ਨਤੀਜਾ ਕੀ ਹੋਇਆ? ਪੂਜਾ ਦਾ ਧਨ ਖਾ ਕੇ ਭਗਤੀ ਵੀ ਜਾਂਦੀ ਰਹੀ, ਮਨ ਮਨਾ ਲੱਗਿਆ, ਦਿਖਾਵੇ ਦਿਖਾਵੇ ਦਾ ਮੈਂ ਰਹਿ ਗਿਆ। ਧਰਮਸ਼ਾਲਾ ਦੀਆਂ ਰੋਟੀਆਂ ਤਿੰਨ ਕੰਮ ਕਰਨ, ਮੱਤ ਮਾਰਨ, ਹੱਡ ਗਾਲਣ, ਭਜਨ ਕਰਨਾ ਦੇਣ। ਇਹ ਪੱਕੀ ਬਾਤ ਹੈ। ਕੋਈ ਦੋਸ਼ ਐਸਾ ਹੁੰਦਾ, ਸੁਸਤੀ ਪੈਂਦੀ ਹੈ ਉਹਨਾਂ ਨੂੰ ਰੋਟੀਆਂ ਨੂੰ ਖਾ ਕੇ। ਭਜਨ ਕਰਦਾ ਨਹੀਂ, ਜਾਂ ਭਜਨ ਕਰੂਗਾ ਬਿਰਤੀ ਨਹੀਂ ਲੱਗਦੀ, ਫੇਰ ਉਹ ਦੋਸ਼ ਲੱਗਦਾ ਉਹਦਾ। ਕਹਿਣ ਲੱਗਿਆ, ਮਹਾਰਾਜ ਮੈਨੂੰ ਇਹ ਦੋਸ਼ ਲੱਗਿਆ, ਮੈਨੂੰ ਕੁੱਤਾ ਬਣਾ ਤਾ। ਮੈਂ ਕਿਹਾ ਮੇਰੇ ਮਗਰ ਕੁੱਤਾ ਨਾ ਬਣ ਜੀ, ਕੋਈ ਭਜਨ ਕਰੀ, ਪੂਜਾ ਧਾਨ ਨਾ ਖਾਈ, ਕੁਛ ਹੱਕ ਹਲਾਲ ਦੀ ਕਿਰਤ ਕਰਕੇ ਖਾਈ। ਸੋ ਇਸ ਤਰ੍ਹਾਂ ਕਹਿਣ ਲੱਗੇ ਕਿ ਚੌਥੇ ਮਹਾਤਮਾ ਕਿ ਮੈਨੂੰ ਇਹ ਦੋਸ਼ ਲੱਗੇ, ਮੈਂ ਆਤਮ ਰਸ ਭੁੱਲ ਜਾਵਾਂ ਤੇ ਮੈਨੂੰ ਵੱਡੇ ਮੰਦਰ ਦਾ ਵੱਡਾ ਪੁਜਾਰੀ ਬਣਾ ਦਿੱਤਾ ਜਾਵੇ। ਸਾਨੂੰ ਵੀ ਖਬਰਦਾਰ ਹੋਣਾ ਚਾਹੀਦਾ, ਪੂਜਾ ਦਾ ਧਾਨ ਬੜਾ ਹੀ ਮਾੜਾ, ਇਹ ਜਪ ਤਪ ਸਭ ਖਤਮ ਕਰ ਦਿੰਦਾ। ਫਿਰ ਇਹ ਹੁੰਦਾ ਵੀ ਖਾਵੇ ਕੀ, ਜਿਹੜੇ ਸਾਧੂ ਰਹਿੰਦੇ ਨੇ ਉਹ ਇਹ ਹੈ ਵੀ ਪ੍ਰਸ਼ਾਦਾ ਤਾਂ ਛਕਣਾ, ਉਹ ਤਾਂ ਦਾਣਾ ਪਾਣੀ ਗੁਰੂ ਦਾ ਹੈਗਾ ਹੀ, ਪਰ ਲਫ਼ਜ਼ ਅਨੁਸਾਰ ਜਿਹੜਾ ਲਾਲਚ ਅੰਦਰੋਂ ਕਰਨਾ ਉਹ ਤਾਂ ਆਪਣੇ ਵੱਸ ਵਿੱਚ ਹੈ ਨਾ, ਇਹ ਜਿਹੀ ਗੱਲ ਨਾ ਕਰੇ। ਸਹਿਜ ਨਾਲ ਪ੍ਰਾਲਬਧ ਦੇ ਨਾਲ ਜਿਹੜਾ ਮਿਲ ਗਿਆ ਛਕ ਲਿਆ, ਅਰਦਾਸ ਕਰਤੀ। ਸੋ ਇਸ ਤਰ੍ਹਾਂ ਦੇ ਨਾਲ ਉਹਨਾਂ ਨੇ ਕਿਹਾ ਵੀ ਜਿਹਨੇ ਫਲ ਚੱਕਿਆ ਸਾਹਮਣੇ ਆਓ। ਇੰਦਰ ਡਰਦਾ ਡਰਦਾ ਆ ਗਿਆ ਕਿ ਕਿਤੇ ਸਰਾਪ ਨਾ ਮਿਲ ਜਾਵੇ ਮੈਨੂੰ। ਉਸ ਵੇਲੇ ਕਹਿੰਦੇ ਕੀ ਗੱਲ? ਕਹਿੰਦਾ ਮੈਂ ਮਹਾਰਾਜ ਇੰਦਰ ਰਾਜਾ, ਇੱਥੇ ਆਉਣ ਦਾ ਤੇਰਾ ਕਾਰਨ, ਫਲ ਚੱਕਣ ਦਾ ਕਾਰਨ? ਕਹਿੰਦਾ ਮਹਾਰਾਜ ਤੁਸੀਂ ਨੇਤਰ ਖੋਲ੍ਹੇ ਸੀ, ਚਾਰ ਫਲ ਦੇਖ ਲਏ ਸੀ ਤੇ ਫਿਰ ਤੁਸੀਂ ਨੇਤਰ ਬੰਦ ਕਰ ਲਏ, ਮੈਂ ਫੁਰਨਾ ਪੈਦਾ ਕਰਨ ਵਾਸਤੇ ਫਲ ਚੱਕ ਲਿਆ ਸੀ। ਦੱਸ ਤੈਨੂੰ ਕਾਰਨ ਕੀ ਕੰਮ ਹੈ? ਕਹਿਣ ਲੱਗਿਆ ਮਹਾਰਾਜ ਮੇਰੇ ਕੋਲ ਜੋ ਭੋਗ ਸੋਚਿਆ ਜਾ ਸਕਦਾ ਉਹ ਸਭ ਮੇਰੇ ਕੋਲ ਹੈ। ਇੱਥੇ ਦੇ ਬਾਦਸ਼ਾਹ ਨਾਲੋਂ 10 ਅਰਬ ਗੁਣਾ ਮੇਰੇ ਕੋਲ ਜ਼ਿਆਦਾ ਸੁੱਖ ਹੈ। ਫੇਰ ਵਜ੍ਹਾ ਕੀ ਹੈ, ਮੇਰਾ ਚਿੱਤ ਕਿਉਂ ਨਹੀਂ ਲੱਗਦਾ, ਮੇਰੇ ਅੰਦਰ ਫਰਸਟ੍ਰੇਸ਼ਨ ਕਿਉਂ ਰਹਿੰਦਾ? ਐਂ ਲੱਗਦਾ ਜਿਵੇਂ ਮੇਰੇ ਅੰਦਰ ਘਾਟਾ ਪਿਆ ਹੁੰਦਾ, ਵੀ ਉਹ ਚੀਜ਼ ਕਿਹੜੀ ਹੈ ਜਿਹੜੀ ਮੇਰੇ ਕੋਲ ਨਹੀਂ ਹੈ। ਉਹ ਕਹਿੰਦੇ ਇੰਦਰ, ਤੁਹਾਡੇ ਜਿਹੜੇ ਲੋਕ ਨੇ ਭੋਗ ਲੋਕ ਨੇ, ਜਿਹੜੇ ਭੋਗ ਲੋਕ ਨੇ ਇਹ ਭੋਗਾਂ ਦੀ ਤਾਂ ਉੱਥੇ ਬਹਿਤਾਤ ਹੁੰਦੀ ਹੈ, ਲੇਕਿਨ ਸ਼ਾਂਤੀ ਨਹੀਂ ਹੋਇਆ ਕਰਦੀ। ਸ਼ਾਂਤੀ ਤਾਂ ਇੱਕੋ ਚੀਜ਼ ਦੇ ਅੰਦਰ ਹੈ ਜਿਹਨੂੰ ਪਰਮੇਸ਼ਰ ਦਾ ਨਾਮ ਕਹਿੰਦੇ ਨੇ। ਐਸਾ ਜੱਗ ਦੇਖਿਆ ਜੁਆਰੀ, ਸਭ ਸੁੱਖ ਮੰਗੇ ਨਾਮ ਵਿਸਾਰੀ। ਕਿਤ ਬਿਧ ਮਨ ਧੀਰੇ, ਕਿਤ ਬਿਧ ਮਨ ਧੀਰੇ ਜੀ।